ਇਹ ਕਿਸਾਨ ਉੱਪਰ ਚੜ੍ਹ ਗਿਆ। ਤਾਂ ਇਧਰੋਂ ਕਿਸਾਨ ਚੜ੍ਹਨੇ ਸ਼ੁਰੂ ਹੋ ਚੁੱਕੇ ਆ, ਇਧਰੋਂ ਕਿਸਾਨ ਚੜ੍ਹਨੇ ਸ਼ੁਰੂ ਹੋ ਗਏ ਆ। ਤਾਂ ਹੱਥਾਂ ਦੇ ਵਿੱਚ ਦੇਖੋ, ਉਧਰ ਦੇਖੋ ਪਿੱਛੇ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਹਟਾਈ ਆ। ਆ ਲੇਅਰਸ ਜਿਹੜੀਆਂ ਸੀਗੀਆਂ, ਆ ਹਟਾ ਦਿੱਤੀਆਂ। ਆ ਲੇਅਰਸ ਜਿਹੜੀਆਂ ਸੀ ਬੈਰੀਕੇਟਿੰਗ ਦੀਆਂ, ਇਹ ਲੇਅਰਸ ਹਟਾਤੀਆਂ ਕਿਉਂਕਿ ਆ ਬੈਰੀਕੇਡ ਲੱਗੇ ਹੋਏ ਸੀਗੇ ਇਸ ਪਾਸੇ। ਆ ਬੈਰੀਕੇਡ ਹਟਾ ਕੇ ਕਿਸਾਨ ਅੱਗੇ ਵੱਧ ਗਏ ਆ। ਤਾਂ ਇੱਕ ਸੌ ਇੱਕ ਮਰਜੀਬੜਿਆਂ ਦਾ ਜਥਾ ਜੋ ਅੱਗੇ ਜਾ ਰਿਹਾ, ਇੱਕ ਸੌ ਇੱਕ ਕਿਸਾਨਾਂ ਦਾ, ਉਸ ਜਥੇ ਨੇ ਆ ਚੱਕ ਕੇ ਦੇਖੋ ਤੁਸੀਂ, ਇੱਥੇ ਜਿਹੜੀ ਕੰਡਿਆਲੀ ਤਾਰ ਸੀ ਉਹ ਵੀ ਚੱਕ ਕੇ ਥੱਲੇ ਸੁੱਟ ਦਿੱਤੀ ਆ। ਇਸ ਪਾਸਿਓਂ ਤਾਰ ਥੱਲੇ ਸੁੱਟ ਦਿੱਤੀ ਗਈ ਆ। ਇੱਧਰ ਦੇਖੋ ਤੁਸੀਂ, ਉਧਰ ਥੱਲੇ ਤਾਰ ਪਈ ਨਜ਼ਰ ਆ ਰਹੀ ਹੈ ਔਰ ਅਗਲੇ ਬੰਨੇ ਜਿੱਥੇ ਗੱਲਬਾਤ ਚੱਲ ਰਹੀ ਹੈ ਪੁਲਿਸ ਦੇ ਨਾਲ, ਉਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਜ਼ੁਰਗ ਕਿਸਾਨ ਨੇ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਜਿਹੜੇ ਪਹੁੰਚੇ ਹੋਏ ਨੇ। ਤਾਂ ਆਹ ਦੇਖੋ, ਇਸ ਤਰ੍ਹਾਂ ਦੇ ਇੰਤਜ਼ਾਮ ਸੀਗੇ, ਇਸ ਤਰ੍ਹਾਂ ਦੇ ਇੰਤਜ਼ਾਮ ਸੀਗੇ। ਆਹ ਤਾਰਾਂ ਲਾਈਆਂ ਹੋਈਆਂ ਸੀਗੀਆਂ ਮੌਕੇ ਦੇ ਉੱਪਰ, ਆਹ ਕੰਡਿਆਲੀਆਂ ਤਾਰਾਂ, ਔਰ ਇੱਧਰ ਥੱਲੇ ਨੁਕੀਲੀਆਂ ਕਿੱਲਾਂ ਲਾਈਆਂ ਹੋਈਆਂ ਸੀਗੀਆਂ ਤਾਂ ਕਿ ਕਿਸਾਨ ਅੱਗੇ ਨਾ ਜਾ ਸਕਣ, ਟਰੈਕਟਰ ਨਾ ਅੱਗੇ ਲੰਘ ਸਕਣ। ਟਰੈਕਟਰ ਜੇ ਆਉਣ ਤਾਂ ਟਰੈਕਟਰਾਂ ਦੇ ਟਾਇਰ ਪਾੜ ਜਾਣ। ਬਹੁਤ ਤਿੱਖੀਆਂ ਕਿੱਲਾਂ ਇਹ ਇਹ ਲਾਈਆਂ ਹੋਈਆਂ ਸੀਗੀਆਂ ਇਸ ਪਾਸੇ। ਔਰ ਦੂਸਰੇ ਪਾਸੇ ਆ ਕਿਸਾਨ ਨੇ, ਇੱਕ ਸੌ ਇੱਕ ਕਿਸਾਨ ਜੋ ਨੇ ਇਹ ਆਏ ਨੇ ਪਹਿਲੇ ਜਥੇ ਦੇ ਨਾਲ। ਤਾਂ ਮੌਕੇ ਦੀ ਇਹ ਤਸਵੀਰ ਹੈ। ਮੌਕੇ ਦੇ ਉੱਪਰ ਇੱਥੇ ਵੀ ਦੇਖੋਗੇ ਤੁਸੀਂ ਤਾਂ ਆ ਵੀ ਟਰੈਕਟਰ ਤਾਂ ਲੰਘ ਹੀ ਨਹੀਂ ਸਕਦਾ, ਕੋਈ ਪੋਸਿਬਿਲਿਟੀ ਹੈ ਨਹੀਂ। ਔਰ ਇੱਧਰ ਜਿੱਥੇ ਗੱਲਬਾਤ ਚੱਲ ਰਹੀ ਆ, ਉਧਰ ਗੱਲਬਾਤ ਜਿੱਧਰ ਚੱਲ ਰਹੀ ਹੈ ਉਧਰ ਕੋਸ਼ਿਸ਼ ਕਰਦੇ ਆ ਕਿ ਗੱਲਬਾਤ ਹੋ ਰਹੀ ਹੈ। ਬਲਜਿੰਦਰ, ਅੱਗੇ ਚੱਲੋ। ਹਰਿਆਣਾ ਪ੍ਰਸ਼ਾਸਨ ਕੀ ਕਹਿ ਰਿਹਾ, ਹਰਿਆਣਾ ਪ੍ਰਸ਼ਾਸਨ ਕੀ ਕਹਿ ਰਿਹਾ, ਉਹ ਵੀ ਸੁਣਨ ਦੀ ਕੋਸ਼ਿਸ਼ ਕਰਦੇ ਆ। ਹਰਿਆਣਾ ਪ੍ਰਸ਼ਾਸਨ ਜਾ ਰਹੀ ਹੈ ਕਿਸਾਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ। ਆਹ ਦੇਖੋ ਇੱਧਰ, ਆਹ ਦੇਖੋ, ਆਹ ਸਪਰੇਅ ਛਿੜਕੀ ਜਾ ਰਹੀ ਹੈ ਕਿਸੇ ਤਰ੍ਹਾਂ ਦੀ, ਅੱਖਾਂ 'ਚ ਸਪਰੇਅ ਛਿੜਕੀ ਜਾ ਰਹੀ ਕਿਸਾਨਾਂ ਦੇ। ਉਹ ਦੇਖੋ, ਅੱਖਾਂ 'ਚ ਕਿਸਾਨਾਂ ਦੇ ਸਪਰੇਅ ਛਿੜਕੀ ਜਾ ਰਹੀ ਹੈ ਕਿਸੇ ਤਰ੍ਹਾਂ ਦੀ। ਇਹ ਸਪਰੇਅ ਚੜ ਰਹੀ ਹੈ ਨੱਕ ਨੂੰ, ਅੱਖਾਂ ਦੇ ਵਿੱਚ ਸਪਰੇਅ ਛਿੜਕੀ ਜਾ ਰਹੀ ਹੈ। ਬਲਜਿੰਦਰ ਦਿਖਾ ਰਹੇ ਨੇ ਤਸਵੀਰਾਂ ਤੁਹਾਨੂੰ।
इनके पास कोई परमिशन नहीं है हरियाणा में जाने की भी। हरियाणा में अम्बाला में धारा एक सौ तिरसठ ए लग रही रखी है, परमिशन की जरूरत है, आ नहीं रहे परमिशन लेके। परमिशन लाए, परमिशन ले।
सर, आप जिस परमिशन की बात कर रहे हैं,
आप अपना एजेंडा दूसरा करें, आप असली मीडिया नहीं हो, आपका एजेंडा दूसरा है।
एजेंडा नहीं है सर, मैं आपसे रिपोर्ट कर रहा हूं सर, मैं आपसे रिपोर्ट कर रहा हूं।
अरे आपका एजेंडा दूसरा है। हाँ, आपका एजेंडा गलत है, आपका गलत है। आप you are not a press reporter, you are just a B K U operator, you are a B K U.
ਅੱਖਾਂ 'ਚ ਸਪਰੇਅ ਛਿੜਕੀ ਜਾ ਰਹੀ ਹੈ। ਇਹ ਕਿਸ ਤਰ੍ਹਾਂ ਦਾ ਮਾਹੌਲ ਆ? ਮੇਰੇ ਵੀ ਅੱਖ ਸਪਰੇਅ ਪੈ ਗਈ ਹੈ। ਅੱਖਾਂ ਦੇ ਵਿੱਚ ਸਪਰੇਅ ਛਿੜਕ ਦਿੱਤੀ ਜਾਂਦੀ ਹੈ ਜਦੋਂ ਕੋਈ ਅੱਗੇ ਵੱਧਦਾ ਤਾਂ। ਤਾਂ ਹੰਝੂ ਗੈਸ ਦੇ ਗੋਲੇ ਇਸ ਕਰਕੇ ਵੀ ਨਹੀਂ ਦਾਗੇ ਜਾ ਰਹੇ ਕਿਉਂਕਿ ਹਵਾ ਦੀ ਦਿਸ਼ਾ ਉਲਟ ਹੈ, ਹਵਾ ਉਲਟ ਦਿਸ਼ਾ ਦੇ ਵਿੱਚ ਵਹਿ ਰਹੀ ਹੈ, ਇਸ ਕਰਕੇ। ਬਲਜਿੰਦਰ, ਹਵਾ ਉਲਟ ਦਿਸ਼ਾ ਦੇ ਵਿੱਚ ਵਹਿੰਦੀ ਹੋਈ ਨਜ਼ਰ ਆ ਰਹੀ ਹੈ। ਅੱਖਾਂ ਦੇ ਵਿੱਚ ਆ ਦੇਖੋ, ਮੇਰੇ ਵੀ ਅੱਖ ਦੇ ਵਿੱਚ ਇਹਨਾਂ ਨੇ ਸਪਰੇਅ ਛਿੜਕੀ, ਜਿਹੜੀ ਅੱਖ ਦੇ ਵਿੱਚ ਸਪਰੇਅ ਪਈ ਕਾਫੀ ਜਲਨ ਕਰਦੀ ਹੈ। ਤਾਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਸੀ ਸਾਡੇ ਵੱਲੋਂ ਵੀ ਕਿ
किसी प्रकार की परमिशन इनके पास नहीं है दिल्ली जाने की, ना हरियाणा में एंट्री की। अंबाला में एक सौ तिरसठ लगी हुई है B N S, तो हम इनको अलाउड नहीं करेंगे। परमिशन ले आए जहां मर्जी जाएं।
बस बस, जाओ पीछे गए, वो गए किसान गए सारे किसान, वो किसान गए सारे।
किसान गए
ਕਹਿੰਦੇ ਕਿ ਪੈਦਲ ਜਾਣ ਲਈ ਕਹਿੰਦੇ ਕਿ ਅਸੀਂ ਕੋਈ ਪਰਮਿਸ਼ਨ ਨਹੀਂ ਦਿੱਤੀ ਹੈ। ਤਾਂ ਦਿੱਲੀ ਦੇਸ਼ ਦੀ ਰਾਜਧਾਨੀ ਹੈ ਜਿੱਥੇ ਜਾ ਕੇ ਕਿਸਾਨ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਆਹ ਦੇਖੋ ਸਪੀਕਰ ਆ ਗਿਆ।
भाई एक किसान बहुत अच्छे, बहुत अच्छे जो है ना शांति प्रिय हैं। कृपया पीछे जाइए, आप पीछे जाइए प्लीज, आप शांति बनाए रखिए, आप पीछे जाइए प्लीज।
ਤਾਂ ਇਹ ਸਪਰੇਅ ਜਿਹੜੀ ਛਿੜਕੀ ਜਾ ਰਹੀ ਹੈ, ਇਹ ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਪਰੇਅ ਜਿਹੜੀ ਆ ਇਹ ਛਿੜਕੀ ਜਾ ਰਹੀ ਹੈ, ਸਪਰੇਅ ਦਾ ਛਿੜਕਾਅ ਕੀਤਾ ਜਾ ਰਿਹਾ ਔਰ
नहीं अच्छे हम, किसानों पे गोलियां नहीं चलती। ये नहीं अच्छे हैं हम, नहीं अच्छे हैं।
भाई हमारे।
आपके हाथ में भाले हैं, तलवारें हैं, प्लीज जाइए पीछे।
ओ बाजी, ओ चलो महाराज,
पुलिस नहीं अच्छी है, पुलिस नहीं अच्छी है। आपके हाथ में भाले तलवारें हैं, प्लीज। आपका मजमा खिलाफे कानून है। ये जो भाले ले रखे प्लीज, ये भालों में जो झंडे लगा, लगा रखे हैं आपने, पीछे जाइए,
ये मीडिया सुन रहा सारी बात, मैं पीछे नहीं बैठूंगा। बोलो क्या कहा था?
पीछे जाइए, पीछे जाइए प्लीज।
नहीं नहीं, एक मिनट, बिल सुनो एक मिनट, बिल्कुल नहीं कही ये बात, सुनो मैंने ये बात, एक मिनट एक मिनट।
ਉਧਰ ਦੇਖੋ ਤੁਸੀਂ, ਬਲਜਿੰਦਰ ਦਿਖਾਓ, ਤਸਵੀਰ ਦਿਖਾਓ। ਇਹ ਕਿਸਾਨ ਉਧਰ ਪਹੁੰਚ ਗਿਆ, ਇਹ ਕਿਸਾਨ ਉੱਪਰ ਚੜ ਗਿਆ। ਤਾਂ ਇਧਰੋਂ ਕਿਸਾਨ ਚੜ੍ਹਨੇ ਸ਼ੁਰੂ ਹੋ ਚੁੱਕੇ ਆ, ਇਧਰੋਂ ਕਿਸਾਨ ਚੜ੍ਹਨੇ ਸ਼ੁਰੂ ਹੋ ਗਏ ਆ। ਤਾਂ ਹੱਥਾਂ ਦੇ ਵਿੱਚ ਦੇਖੋ ਸਪਰੇਅ ਆ, ਹੱਥਾਂ ਦੇ ਵਿੱਚ ਸਪਰੇਅ ਆ, ਹੱਥਾਂ ਦੇ ਵਿੱਚ ਸਪਰੇਅ ਲੈ ਕੇ ਇਹ ਖੜੇ ਨੇ ਜਿਹੜੇ, ਦੇਖੋ ਤੁਸੀਂ ਹੱਥਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਪਰੇਅ ਹੈ। ਔਰ ਇਸ ਤੋਂ ਬਾਅਦ ਹੁਣ ਉੱਪਰ ਚੜ ਗਿਆ ਇੱਕ ਕਿਸਾਨ। ਤਾਂ ਮੌਕੇ ਦੀ ਤਸਵੀਰ ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੌਕੇ ਦਾ ਮਾਹੌਲ ਕੀ ਹੈ। ਸ਼ੰਭੂ ਬਾਰਡਰ ਦੀ ਤਸਵੀਰ ਹੈ ਇਹ, ਸ਼ੰਭੂ ਬਾਰਡਰ ਤੇ ਜਿੱਥੇ ਕਿ ਜ਼ਹਿਰੀਲੀ ਕੋਈ ਸਪਰੇਅ ਛਿੜਕੀ ਜਾ ਰਹੀ ਹੈ ਜੋ ਤਾਂਹ ਨੂੰ ਚੜ੍ਹਦੀ ਹੈ, ਨੱਕ ਨੂੰ ਔਰ ਸਾਹ ਨੂੰ ਚੜ੍ਹਦੀ ਹੈ। ਬਲਜਿੰਦਰ ਉਹ ਤਸਵੀਰ ਦਿਖਾਓ, ਇਹ ਕਿਸਾਨ ਮੌਕੇ ਦੇ ਉੱਪਰ ਆ ਜਿਹੜਾ ਉਹ ਉੱਪਰ ਚੜ ਗਿਆ। ਤਾਂ ਇਹ ਜ਼ਹਿਰੀਲੀ ਸਪਰੇਅ ਜਿਹੜੀ ਹੈ ਇੱਕ ਪੁਲਿਸ ਅਫਸਰ ਦੇ ਹੱਥ ਦੇ ਵਿੱਚ ਵੀ, ਇੱਧਰ ਦਿਖਾਓ, ਇੱਕ ਇੱਕ ਪੁਲਿਸ ਅਫਸਰ ਦੇ ਹੱਥ ਦੇ ਵਿੱਚ ਸਪਰੇਅ ਆ। ਔਰ ਉਧਰ ਵੀ ਜਿਹੜੇ ਨੇ ਉਧਰ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਸਪਰੇਅ ਆ। ਦੇਖੋ ਤੁਸੀਂ, ਆਹ ਦੇਖੋ ਹੱਥਾਂ ਦੇ ਵਿੱਚ ਜਿੱਦਾਂ ਮਿਰਚ ਅੱਖਾਂ ਨੂੰ ਚੜ੍ਹਦੀ ਹੁੰਦੀ ਆ। ਉਹ ਉਹ ਦੇਖੋ ਪਰਲੇ ਦੇ ਹੱਥ ਦੇ ਵਿੱਚ ਆ, ਉਧਰ ਪਰਲੇ ਦੇ ਹੱਥ ਦੇ ਵਿੱਚ ਸਪਰੇਅ ਆ। ਉਹ ਪਰਲਾ ਅਫਸਰ ਜਿਹੜਾ ਫੋਰਸ ਦਾ ਇੱਕ ਮੁਲਾਜ਼ਮ ਹੈ, ਉਹ ਦੇਖੋ ਇਹ ਕਿਸ ਤਰ੍ਹਾਂ ਦੀ ਕੋਈ ਸਪਰੇਅ ਆ। ਤਾਂ ਇੱਕ ਕਿਸਾਨ ਜਿਹੜਾ ਜੋ ਹੈ ਉਹ ਉੱਪਰ ਚੜ੍ਹ ਗਿਆ। ਤਾਂ ਪਿਛਲੇ ਬੰਨਿਓ ਵੀ ਫੋਰਸ ਖੜੀ ਹੈ ਜਿਹੜੀ। ਤਾਂ ਇਹ ਦੇਖੋ ਤੁਸੀਂ ਮੌਕੇ ਦੇ ਉੱਪਰ ਕੀ ਮਾਹੌਲ ਆ। ਤਾਂ ਜ਼ੂਮ ਕਰਕੇ ਦਿਖਾਓ ਤਸਵੀਰ। ਤਾਂ ਕੁਝ ਕਿਸਾਨ ਜਿਹੜੇ ਆ ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਅ ਪਾਈ ਹੈ ਇਹਨਾਂ ਨੇ। ਤਾਂ ਇਹ ਜ਼ਹਿਰੀਲੀ ਸਪਰੇਅ ਹੈ ਕੋਈ, ਜਿੱਦਾਂ ਮਿਰਚਾਂ ਚੜ੍ਹਦੀਆਂ ਨੇ। ਉਧਰ ਫੋਰਸ ਨੂੰ ਵੀ ਦਿੱਤੀ ਹੋਈ ਹੈ ਸਪਰੇਅ।
उनके खिलाफ कानूनी कार्रवाई होगी, उन्होंने कानून हाथ में लिया है।
ਉਸ ਇਹ ਸਪਰੇਅ ਜਿਹੜੀ ਹੈ ਅੱਖਾਂ ਦੇ ਵਿੱਚ ਲਈ ਹੋਈ ਜਿਹੜੀ, ਉਹ ਦੇਖੋ ਉਧਰ, ਉਧਰ ਪਰਲੇ ਬੰਨੇ, ਉਹ ਦੇਖੋ, ਉਹ ਦੇਖੋ ਸਪਰੇਅ ਛਿੜਕੀ ਜਾ ਰਹੀ ਹੈ। ਆਹ ਦੇਖੋ, ਆਹ ਸਪਰੇਅ ਇਸ ਤਰੀਕੇ ਦੇ ਨਾਲ ਛਿੜਕੀ ਜਾ ਰਹੀ ਹੈ। ਇੱਕ ਕਿਸਾਨ ਨੇ, ਥੱਲੇ ਕਰੋ ਮਾੜਾ ਜਿਹਾ, ਇੱਕ ਕਿਸਾਨ ਨੇ ਜਿਹੜਾ ਹੱਥ ਦੇ ਵਿੱਚ ਤਿਰੰਗਾ ਵੀ ਫੜਿਆ ਹੋਇਆ। ਔਰ ਇੱਧਰ ਦੇਖੋ ਹੁਣ ਅੱਗੇ ਜਾਣ ਦੀ ਤਿਆਰੀ ਹੈ ਤਾਂ ਉਹ ਸਪਰੇਅ ਛਿੜਕ ਦਿੱਤੀ ਜਾਂਦੀ ਹੈ। ਉਧਰੋਂ ਸਪਰੇਅ ਜਿਹੜੀ ਹੈ ਉਹ ਛਿੜਕ ਦਿੱਤੀ ਜਾਂਦੀ ਹੈ। ਉਹ ਦੇਖੋ ਜ਼ੂਮ ਕਰਕੇ ਰੱਖਿਓ, ਉਧਰ ਜ਼ੂਮ ਕਰਕੇ ਰੱਖਿਓ, ਉਹ ਦੇਖੋ ਉਹ ਸਪਰੇਅ ਛਿੜਕੀ ਜਾਂਦੀ ਹੈ।
अरे हरियाणा punjab की कोई बात नहीं होती, हरियाणा punjab एक है।
ਉਧਰ ਜਿਹੜੀ ਆ ਛਿੜਕੀ ਜਾ ਰਹੀ ਹੈ ਸਪਰੇਅ।
अरे हरियाणा punjab एक है, जाइए आप पीछे।
आप क्या कहना चाहोगे, आप बताओ। नहीं, आप ये शांति लग रही है आपको? ये शांति लग रही है क्या?
कि आप कह रहे हैं परमिशन की, सर परमिशन की बात, क्या परमिशन नहीं है क्या? पैदल पैदल जाने के लिए, रुको,
पर चाहिए परमिशन।
पैदल जाने के लिए कोई परमिशन?
कोई भी कोई भी प्रोसेस बिना परमिशन के नहीं जा सकता, चाहे वो धार्मिक, चाहे वो धार्मिक।
अंबाला के अंदर धारा एक सौ तिरसठ बी एन एन एस लगी हुई है, कृपया उसकी पालना कीजिए।
ये जो सर एक स्प्रे छिड़की जा रही है, ये क्या है? ये
ये कानून की पालना कीजिए, कृपया आप जाइए प्लीज।
वो देखो स्प्रे छिड़की जा रही है लगातार। ਉਹ ਦੇਖੋ
आ रहे हैं।
ਅੱਡ ਅੱਡ ਤਰ੍ਹਾਂ ਦੀ ਸਪਰੇਅ ਜਿਹੜੀ ਹੈ ਉੱਪਰ ਭੇਜੇ ਜਾ ਰਹੇ ਆ। ਹੁਣ ਫੋਰਸ ਜਿਹੜੀ ਆ ਉਹ ਉੱਪਰ ਭੇਜੀ ਜਾ ਰਹੀ ਹੈ, ਉੱਪਰ ਫੋਰਸ ਭੇਜੀ ਜਾਊਗੀ। ਹੁਣ ਫੋਰਸ ਜਿਹੜੀ ਆ ਉੱਪਰ ਭੇਜੀ ਜਾਊਗੀ। ਤਾਂ ਜਿਨ੍ਹਾਂ ਦੇ ਅੱਖਾਂ 'ਚ ਇਹ ਸਪਰੇਅ ਪਈ ਆ।
जनता का पैसा लेके जा रहा है, सरकार ले रही है, ये ले रहे हैं ते हमारे हमारे को ऊपर टैक्स लगा रही है, हमारा ही टैक्स ते हमको मार रही है सरकार।
ਮੁਸ਼ਕਲ ਨਹੀਂ, ਕਰ ਲਓ ਸਗੋਂ ਤਸੱਦਦ, ਕੋਈ ਬਾਤ ਨਹੀਂ। ਜੇ ਤਸੱਦਦ ਕਰਦੀ ਹੈ ਸਰਕਾਰ।
ਇਹ ਆ ਜਿਹੜੀ ਕੀ ਹੈ ਇਹ?
ਜਿੱਤ ਗਏ ਆ, ਜਿੱਤ ਗਏ ਅਸੀਂ, ਕਿਉਂਕਿ ਸਰਕਾਰ ਪੈਦਲ ਹੀ ਪੈਦਲ ਜਾ ਰਹੇ ਆ ਕਿਸਾਨ, ਸਾਡੇ ਪਾਸ ਕੋਈ ਹਥਿਆਰ ਨਹੀਂ।
ਤੁਹਾਡੇ ਵੀ ਅੱਖਾਂ 'ਚ ਪਈ ਹੈ?
ਹਾਂਜੀ ਭਈਆ, ਹਾਂ ਹਾਂ ਹੋਈ, ਹਾਂ ਹੋਈ ਆ, ਹੋਈ ਆ। ਕੋ ਸਿੱਧੇ ਜਦੋਂ ਉੱਪਰ ਚੜ੍ਹਦੇ ਆ, ਫਿਰ ਉਹ ਮਾਰਦੇ ਆ, ਸਪਰੇ ਮਾਰ ਰਹੇ ਆ।
ਸਰ, ਤੁਹਾਡਾ ਨਾਮ?
ਅੱਖਾਂ ਦੇ ਵਿੱਚ ਸਪਰੇਅ ਪਾਈ ਜਾ ਰਹੀ ਕਿ ਜਿੱਦਾਂ ਮਿਰਚਾਂ ਲੜਦੀਆਂ, ਇਸ ਤਰੀਕੇ ਦਾ ਇਹ ਇਹਦਾ।
ਹਾਂਜੀ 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 ਹਾਂਜੀ।
ਅੱਖਾਂ ਦੇ ਵਿੱਚ ਆ ਦੇਖੋ ਸਪਰੇਅ ਫੜੀ ਹੋਈ ਹੈ ਜਿਹੜੀ ਇਹਨਾਂ ਨੇ, ਇਹ ਸਪਰੇਅ ਮਾਰੀ ਜਾ ਰਹੀ ਹੈ ਇਹਨਾਂ ਦੇ ਔਰ ਇਹ ਸਪਰੇਅ ਅੱਖਾਂ ਦੇ ਵਿੱਚ ਮਾਰੀ ਜਾ ਰਹੀ ਹੈ। ਉਧਰ ਦੇਖੋ ਪਿੱਛੇ, ਉਧਰ ਉੱਪਰ ਚੜ ਗਿਆ। ਤਾਂ ਆ ਜਿਹੜਾ ਕਿਸਾਨ ਹੈ
ਕੀ ਕਰੋਗੇ? ਨਾਮ ਕੀ ਆਪਣਾ?
ਨਹੀਂ ਵੱਜੀ। ਉਹ ਇੱਕ ਮਿੰਟ, ਕੰਫਰਟ ਉਹ ਕੰਫਰਟੇਬਲ ਤਾਂ ਹੋ ਲੈਣ ਦੋ ਉਹਨਾਂ ਨੂੰ, ਕੰਫਰਟੇਬਲ ਹੋ ਲੈਣ ਦੋ ਯਾਰ ਦੋ ਮਿੰਟ। ਉਹਦੇ ਅੱਖਾਂ 'ਚ ਦਵਾਈ ਪੈ ਗਈ ਹੈ। ਔਰ ਰੁਕ ਜਾਓ ਦੋ ਮਿੰਟ ਯਾਰ, ਕੰਫਰਟੇਬਲ ਤਾਂ ਹੋ ਲੈਣ ਦੋ ਆਰਾਮ ਨਾਲ। ਤਾਂ ਇੱਧਰ ਲਗਾਤਾਰ ਸਪਰੇਅ ਛਿੜਕੀ ਜਾ ਰਹੀ ਹੈ। ਤਾਂ ਧਾਰਾ ਇੱਕ ਸੌ ਤਰੇਹਠ ਕਹਿੰਦੇ ਕਿ ਲਾਗੂ ਹੈ ਅੰਬਾਲਾ ਦੇ ਵਿੱਚ, ਇਸ ਕਰਕੇ ਤਾਂ ਇੱਧਰ ਅੱਖਾਂ 'ਚ ਦਾਰੂ ਪਾਇਆ ਜਾ ਰਿਹਾ ਅੱਖਾਂ ਦੇ ਵਿੱਚ।
ਕਿਹੜੀ ਜਗ੍ਹਾ ਤੋਂ ਆਏ ਹੋ? ਸਾਹ ਲੈ ਲੈਣ ਦੋ, ਸਾਹ ਲੈ ਲੈਣ, ਇੱਕ ਮਿੰਟ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅੱਖਾਂ ਦੇ ਵਿੱਚ ਤੁਹਾਡੇ ਵੀ ਸਪਰੇਅ ਪਈ ਹੈ?
ਜਗ੍ਹਾ ਤੋਂ।
ਅੰਮ੍ਰਿਤਸਰ ਦੇ। ਉਹ ਕਹਿ ਰਹੇ ਸੀ ਤੁਹਾਡੇ ਤੇ ਕਾਰਵਾਈ ਕਰਾਂਗੇ, ਤੁਸੀਂ ਉੱਪਰ ਗਏ।
ਅਸੀਂ ਕੀ ਕਰੀਏ, ਇਹਨਾਂ ਨੇ ਆਪ ਇੱਥੇ ਸਾਨੂੰ ਖਿਲਾਰਿਆ ਤੇ।
ਨਹੀਂ, ਉਹ ਕਹਿ ਰਹੇ ਹੁਣ ਤੁਹਾਡੇ ਤੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਤੁਸੀਂ ਕਹਿੰਦੇ ਕਾਨੂੰਨ ਹੱਥਾਂ 'ਚ ਲੈ ਰਹੇ ਹੋ, ਇਹ ਕਹਿ ਰਹੇ ਸੀ ਪੁਲਿਸ ਵਾਲੇ।
ਨੌਜਵਾਨ ਆ ਜਿਹੜਾ ਉੱਪਰ ਚੜ ਗਿਆ ਸੀਗਾ ਟੀਨਾਂ ਦੇ, ਪੁਲਿਸ ਦੀਆਂ ਟੀਨਾਂ ਦੇ ਉੱਪਰ ਚੜ ਗਿਆ।
ਕਾਨੂੰਨ ਤੇ ਇਹ ਤੋੜਨ ਦੇ, ਅਸੀਂ ਤੇ ਸ਼ਾਂਤਮਈ ਜਾਣਾ ਚਾਹੁੰਦੇ ਸੀ।
ਲੇਕਿਨ ਤੁਸੀਂ ਹਿੰਮਤ ਕਰਕੇ ਸਭ।